ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Bharat ਦੇ ਵਿੱਚ ਧਰਮ, ਇਤਿਹਾਸ ਅਤੇ ਮੌਸਮ ਦੇ ਨਾਲ ਸੰਬੰਧਿਤ ਬਹੁਤ ਸਾਰੇ ਤਿਉਹਾਰ ਮਨਾਏ ਜਾਂਦੇ ਨੇ। ਵਿਸ਼ਵ ਭਰ ਦੇ ਵਿੱਚ ਭਾਰਤ ਹੀ ਇੱਕ ਅਜਿਹਾ ਮੁਲਕ ਹੈ ਜਿਸ ਨੂੰ ਮੁੱਢ ਕਦੀਮੋਂ ਹੀ ਤਿਉਹਾਰਾਂ ਦਾ ਦੇਸ਼ ਹੋਣ ਦਾ ਮਾਣ ਹਾਸਲ ਹੈ। ਸਾਡੇ ਦੇਸ਼ ਦੇ ਵਿੱਚ ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ, ਦੇਵੀ ਦੇਵਤਿਆਂ, ਅਵਤਾਰਾਂ, ਗੁਰੂਆਂ, ਸੂਰਵੀਰ ਯੋਧਿਆਂ, ਮਨੁੱਖਤਾ ਦੇ ਮੁਦਈਆਂ ਅਤੇ ਸ਼ਹੀਦੀ ਪਰਵਾਨਿਆਂ ਦੇ ਨਾਲ ਸੰਬੰਧਿਤ ਤਿਉਹਾਰ ਮਨਾਏ ਜਾਂਦੇ ਨੇ। ਦੀਵਾਲੀ ਦਾ ਤਿਉਹਾਰ ਬੜੇ ਹੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਇਹ ਪਵਿੱਤਰ ਤਿਉਹਾਰ ਮਨਾਉਣ ਦਾ ਮੰਤਵ ਭਾਰਤੀ ਸੱਭਿਆਚਾਰ ਅਤੇ ਵਿਰਸੇ ਦੇ ਵਿੱਚ ਵਾਪਰੀਆਂ ਗੌਰਵਮਈ ਘਟਨਾਵਾਂ ਦੇ ਬਿਰਤਾਂਤ ਤੋਂ ਆਮ ਲੋਕਾਂ ਨੂੰ ਜਾਣੂ ਤੇ ਦ੍ਰਿੜ ਕਰਵਾਉਣਾ ਹੁੰਦਾ ਹੈ। ਇਹਨਾਂ ਤਿਉਹਾਰਾਂ ਦੇ ਵਿੱਚੋਂ ਦੀਵਾਲੀ ਵੀ ਇੱਕ ਅਜਿਹਾ ਹੀ ਪਾਵਨ ਪੁਰਬ ਹੈ ਜਿਸ ਨੂੰ ਹਿੰਦੁਸਤਾਨੀ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਹਨ। nangal ਦੇ ਵਿੱਚ ਵੀ ਇਹ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ nangal ਦੇ ਐਮਸੀ ਸੁਰਿੰਦਰ ਪੰਮਾ ਵੱਲੋਂ ਨਗਰ ਕੌਂਸਲ nangal ਦੇ ਸਫਾਈ ਕਰਮਚਾਰੀਆਂ ਤੇ ਉਹਨਾਂ ਦੇ ਨਾਲ ਕੰਮ ਕਰ ਰਹੇ ਕਰਮਚਾਰੀਆਂ ਦੇ ਨਾਲ ਮਠਿਆਈਆਂ ਤੇ ਗਿਫਟ ਵੰਡ ਕੇ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਫਾਈ ਕਰਮਚਾਰੀਆਂ ਦਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਇਸ ਲਈ ਸਾਨੂੰ ਦੀਵਾਲੀ ਅਤੇ ਹੋਰ ਤਿਉਹਾਰ ਇਹਨਾਂ ਦੇ ਨਾਲ ਮਿਲ ਕੇ ਮਨਾਉਣੇ ਚਾਹੀਦੇ ਹਨ। ਹਰੇਕ ਨਾਗਰਿਕ ਦਾ ਇਹ ਪਹਿਲਾ ਫਰਜ਼ ਹੈ ਕਿ ਉਹ ਇਹਨਾਂ ਤਿਉਹਾਰਾਂ ਨੂੰ ਪਵਿੱਤਰ ਢੰਗ ਦੇ ਨਾਲ ਮਨਾ ਕੇ ਇਹਨਾਂ ਨੂੰ ਸਥਿਰ ਬਣਾਈ ਰੱਖਣ। ਅਜਿਹਾ ਕਰਨ ਦੇ ਨਾਲ ਅਸੀਂ ਆਪਣੀ ਸੰਸਕ੍ਰਿਤੀ ਅਤੇ ਸੱਭਿਆਚਾਰ ਦੀ ਮਹਾਨ ਸੇਵਾ ਕਰ ਸਕਦੇ ਹਾਂ। ਇਸ ਮੌਕੇ ਉੱਤੇ ਮਨੁੱਖ ਨੂੰ ਉਜਵਲ ਵਿਚਾਰ ਧਾਰਨ ਕਰਨ ਤੇ ਉਹਨਾਂ ਨੂੰ ਅਮਲ ਦੇ ਵਿੱਚ ਲਿਆਉਣ ਦਾ ਸੰਕਲਪ ਵੀ ਕਰਨਾ ਚਾਹੀਦਾ ਹੈ। ਇਸ ਮੌਕੇ ਸਮਾਜ ਸੇਵੀਆਂ ਨੇ ਸ਼ਹਿਰ ਦੇ ਲੋਕਾਂ ਨੂੰ ਦੀਵਾਲੀ ਦੀਆਂ ਵਧਾਈਆਂ ਵੀ ਦਿੱਤੀਆਂ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਪ੍ਰੈਸ ਵੀਰਾਂ ਨੂੰ ਦੀਵਾਲੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ, ਜਿਹੜਾ ਕਿ ਅੱਜ ਅਸੀਂ ਇਹ ਛੋਟਾ ਜਿਹਾ ਫੰਕਸ਼ਨ ਕੀਤਾ। ਇਹ ਦੀਵਾਲੀ ਨੂੰ ਮੁੱਖ ਰੱਖਦੇ ਮੈਂ ਹਰ ਸਾਲ ਕਰਦਾ, ਕਿਉਂਕਿ ਸਾਡੇ ਜਿਹੜੇ ਸਫਾਈ ਸੇਵਕ ਆ ਮੇਰੇ ਵਾਰਡ ਦੇ ਵਿੱਚ ਕੰਮ ਕਰਦੇ ਆ, ਇਹ ਪੂਰਾ ਸਾਲ ਹਰ ਘਰ ਦੇ ਵਿੱਚੋਂ ਕੂੜਾ ਕਰਕਟ ਜੋ ਵੀ ਹੈ ਹਰ ਤਰ੍ਹਾਂ ਦਾ ਸਫਾਈ ਕਰ ਕਰਦੇ ਆ। ਅਸੀਂ ਸਫਾਈ ਅਭਿਆਨ ਵੀ ਆਪਣੇ ਵਾਰਡ ਵਿੱਚ ਮੈਂ ਕਈ ਵਾਰੀ ਚਲਾਇਆ ਸੀਗਾ ਅਤੇ ਪੱਤਰਕਾਰ ਵੀਰਾਂ ਨੇ ਮੇਰਾ ਬਹੁਤ ਸਾਥ ਦਿੱਤਾ ਗਾ। ਅਤੇ ਉਹਦੇ ਨਾਲ ਜਿਹੜੇ ਸਾਡੇ ਕਰਿੰਦੇ ਆ, ਕੋਈ ਲੇਬਰ ਵਾਲੇ ਆ ਜਾਂ ਸਾਡੇ ਮਿਸਤਰੀ ਮਹਿਮਾਨ ਹੈ, ਇਹਨਾਂ ਦਾ ਵੀ ਮੈਂ ਪੂਰਾ ਸਾਲ ਮੇਰੇ ਕੋਲ ਕੰਮ ਕਰਦੇ ਆ, ਇਹਨਾਂ ਨੂੰ ਵੀ ਮੈਂ ਦੀਵਾਲੀ ਦੇ ਮੌਕੇ 'ਤੇ ਅੱਜ ਮੈਂ ਕੁਛ ਛੋਟਾ ਜਿਹਾ ਇਹਨਾਂ ਨੂੰ ਗਿਫਟ ਦੇ ਰਿਹਾ। ਖਾਸ ਕਰਕੇ ਮੈਂ ਧੰਨਵਾਦ ਕਰਦਾ ਹਾਂ ਸਾਡੇ ਕੌਸ਼ਲ ਜੀ ਪ੍ਰਧਾਨ, ਜਿਹੜੇ ਸਾਡੇ ਕ- ਯੂਨੀਅਨ ਦੇ ਕਮੇਟੀ ਤੋਂ ਪ੍ਰਧਾਨ ਹੈ ਅਤੇ ਇਹ ਵੀ ਵਿੱਚ ਹਾਜ਼ਰ ਹੋਏ ਆ, ਇਹਨਾਂ ਦਾ ਵੀ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ। ਅਤੇ ਨਾਲ ਸਾਡੇ ਮਹਿਲਾ ਮੰਡਲ ਤੋਂ ਸਾਡੇ ਪ੍ਰਧਾਨ ਵਿਜੇ ਵਿਜੇ ਆਂਟੀ ਸਾਡੀ, ਸ਼ੈਲਜਾ ਜੀ, ਮੀਨਾ ਜੀ ਅਤੇ ਮੇਰੇ ਵਾਰਡ ਤੋਂ ਸੀਨੀਅਰ ਸਿਟੀਜ਼ਨ ਜੀਤ ਰਾਮ ਖੁੱਤਣ ਜੀ, ਸਰਦਾਰੀ ਲਾਲ ਐਸ ਡੀ ਓ ਜੀ, ਧਰਮਿੰਦਰ ਸੰਧੂ ਆਰਕੀਟੈਕਟ ਸਾਹਿਬ, ਰੋਟਰੀ ਕਲੱਬ ਦੇ ਅਸਿਸਟੈਂਟ ਗਵ- ਗਵਰਨਰ ਵਿਜੇ ਕੌਸ਼ਲ ਜੀ, ਦੌਲਤ ਰਾਮ ਜੀ ਅਤੇ ਰੋਹਿਤ ਜੀ ਜਿਹੜੇ ਜਿਹੜੇ ਰੋਟਰੀ ਡਾਇਰੈਕਟਰ ਕਲੱਬ ਦੇ ਪ੍ਰਧਾਨ ਨੇ, ਅਤੇ ਮੈਂ ਇਹਨਾਂ ਦਾ ਵੀ ਇੱਥੇ ਆਏ ਅਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਮੈਂ ਸਾਰਿਆਂ ਨੂੰ ਸੰਦੇਸ਼, ਹਿੰਦੂ ਧਰਮ ਜਿਹੜੀ ਦੀਵਾਲੀ ਹੈ, ਅਸੀਂ ਰਾਮਲੀਲਾ ਵੀ ਕਰਦੇ ਆ ਕ੍ਰਿਸ਼ਨਾ ਸ਼੍ਰੀ ਕ੍ਰਿਸ਼ਨਾ ਰਾਮਲੀਲਾ ਕਲੱਬ ਵੱਲੋਂ, ਦੁਸਹਿਰਾ ਦਾ ਤਿਉਹਾਰ ਵੀ ਮਨਾਉਂਦੇ ਆ। ਅਤੇ ਮੈਂ ਇਹਨਾਂ ਸਾਰੇ ਵੀਰਾਂ ਨੂੰ, ਉਹ ਸ਼ਹਿਰ ਵਾਸੀਆਂ ਨੂੰ ਮੈਂ ਦਿੰਦਾ ਵੀ ਗ੍ਰੀਨ ਦੀਵਾਲੀ ਮਨਾਓ।
ਤੇ ਪ੍ਰਦੂਸ਼ਣ ਦੇ ਵਿੱਚ ਬਹੁਤ ਬੱਚਤ ਹੋਏਗੀ। ਜਦ ਨਹੀਂ ਤਾਂ ਜਿੱਦਾਂ ਬੰਬ ਵਗੈਰਾ ਚੱਲਦੇ ਆ, ਉਹਦੇ 'ਚ ਬਹੁਤ ਅ, ਪ੍ਰਦੂਸ਼ਣ ਹੋ ਜਾਂਦਾ ਗਾ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਆਪਣੇ ਵੱਲੋਂ ਤੇ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਤੇ ਮੈਂ ਕਿਸ਼ਨ ਰਾਮ ਕਲੱਬ ਦਾ ਪ੍ਰਧਾਨ ਵੀ ਹੈ ਤੇ ਵਾਰਡ ਨੰਬਰ ਚਾਰ ਦਾ ਮੈਂ ਐਮ ਸੀ ਹੋਣ ਦੇ ਨਾਤੇ ਮੈਂ ਆਪਣੇ ਵਾਰਡ ਦੇ ਅ, ਸਾਰੇ ਆਪਣੇ ਸਾਥੀਆਂ ਨੂੰ ਜਾਂ ਵਾਰਡ ਦੇ ਸਾਰੇ ਪਰਿਵਾਰਾਂ ਨੂੰ, ਜਿਹੜਾ ਮੇਰੇ ਸ਼ਹਿਰ ਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਗਰੀ ਦੀਵਾਲੀ ਨਿਭਾਓ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਫਿਰ ਸਾਰਿਆਂ ਦਾ, ਇੱਥੇ ਆਏ ਹੋਏ ਕੌਸ਼ਲ ਜੀ ਦਾ ਤੇ ਇਹਨਾਂ ਦੀ ਸਾਰੀ ਟੀਮ ਜਿਹੜੀ ਲੈ ਕੇ ਆਏ ਆ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।
ਬਹੁਤ ਬਹੁਤ ਧੰਨਵਾਦ।
ਦਿਓ ਜੀ ਦੀਵਾਲੀ ਦੀਆਂ ਮੁਬਾਰਕਾਂ।
ਅੱਜ ਸਭ ਤੋਂ ਪਹਿਲਾਂ ਹੈਪੀ ਦੀਵਾਲੀ, ਕਿਉਂਕਿ ਇਹ ਜਿਹੜਾ ਖੁਸ਼ੀਆਂ ਦਾ ਤਿਉਹਾਰ ਹਰ ਸਾਲ ਆਉਂਦਾ ਹੈ, ਹਰ ਸਾਲ ਜਿਸ ਤਰ੍ਹਾਂ ਕਿ ਤਿਉਹਾਰ ਮਨਾਇਆ ਜਾਂਦਾ, ਅੱਜ ਉਸ ਖੁਸ਼ੀ ਦੇ ਦਿਹਾੜੇ ਦੇ ਵਿੱਚ ਸੁਰਿੰਦਰ ਸਿੰਘ ਪੰਮਾ ਜੀ, ਜਿਹੜੇ ਕਿ ਇਸ ਵਾਰਡ ਦੇ ਕੌਂਸਲਰ ਨੇ, ਗੁਰੂ ਰਵਿਦਾਸ ਮਹਾਰਾਜ ਮੰਦਿਰ ਦੇ ਪ੍ਰਧਾਨ ਨੇ ਔਰ ਸੋਸ਼ਲ ਹੋਣ ਦੇ ਨਾਤੇ ਇਹਨਾਂ ਨੇ ਅੱਜ ਦੀਵਾਲੀ ਜਿਹੜੀ ਹੈਗੀ ਸਾਡੇ ਉਹਨਾਂ ਜਿਹੜੇ ਕਾ- ਜਿ- ਸਫਾਈ ਸੇਵਕ ਵਾਰਡ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਹਰ ਰੋਜ਼ ਨਿਭਾਉਂਦੇ ਹਨ, ਕਿਉਂਕਿ ਬੜਾ ਕੰਮ ਮੁਸ਼ਕਲ ਹੁੰਦਾ ਜਦੋਂ ਲੋਕਾਂ ਦੇ ਘਰਾਂ ਦੀ ਸਫਾਈ ਕਰਨੀ ਹੁੰਦੀ ਹੈ। ਅਸੀਂ ਵੀ ਇਨਸਾਨ ਹੈ, ਇਹ ਵੀ ਇਨਸਾਨ ਹੈ। ਸੋ ਭਾਈ ਤੁਸੀਂ ਸਾਡੇ ਨਾਲ ਦੇ ਹੈ, ਠੀਕ ਹੈ। ਹਰ ਬੰਦੇ ਦਾ ਕਿੱਤਾ ਆਪਣਾ ਅਲੱਗ-ਅਲੱਗ ਹੈਗਾ। ਕੁਸ਼ਲ ਜੀ ਸਾਡੇ ਨਾਲ ਜਿਹੜਾ ਕੁਸ਼ਲ ਜੀ ਜਿਹੜੇ ਕਿ ਹੈ ਕੌਂਸਲ ਦੇ ਵਿੱਚ ਯੂਨੀਅਨ ਦੇ ਪ੍ਰਧਾਨ, ਬੜੀ ਲੜਾਈਆਂ ਲੜਦੇ, ਇਹਨਾਂ ਦਾ ਵੀ ਤਹਿ ਦਿਲ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ। ਦੌਲਤ ਰਾਮ ਜੀ ਰਿਟਾਇਰਡ ਐਸਡੀਓ ਸਾਹਿਬ, ਸਾਡੇ ਸਰਦਾਰੀ ਲਾਲ ਜੀ ਐਸਡੀਓ ਸਾਹਿਬ, ਸਾਡੇ ਮੈਂ ਇਹਨਾਂ ਦਾ ਨਾਂ ਹੀ ਭੁੱਲ ਗਿਆ, ਜੀਤ ਰਾਮ ਜੀ ਸਾਡੇ ਸੀਨੀਅਰ ਸਿਟੀਜ਼ਨ, ਸੰਧੂ ਸਾਹਿਬ ਸਾਡੇ ਆਰਕੀਟੈਕਟਰ ਜਿਹੜੇ ਕਿ ਸਾਡੀ ਭੈਣ ਵਿਜੇ ਜੀ, ਉਹਨਾਂ ਦੇ ਨਾਲ ਸ਼ੈਲਜਾ ਜੀ, ਬੀਨਾ ਜੀ, ਇਹ ਜਿਹੜੇ ਕਿ ਕੀਰਤਨ ਮੰਡਲੀ ਦੇ ਜਿਹੜੀਆਂ ਮੈਂਬਰਾਂ, ਇਹਨਾਂ ਦੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਵੇ। ਕਿਉਂਕਿ ਜ਼ਿਆਦਾ ਨਾ ਕਹਿੰਦਾ ਹੋਇਆ ਅੱਜ ਇਹ ਗੱਲ ਜ਼ਰੂਰ ਦੱਸੂਗਾ ਕਿ ਦੀਵਾਲੀ ਜਿਹੜੀ ਹੈਗੀ ਸਾਡੇ ਹਿੰਦੂਆਂ ਦੇ ਵਿੱਚ, ਹਿੰਦੂ ਸਿੱਖ ਦਾ ਕੋਈ ਇੱਥੇ ਉਹ ਨਹੀਂ ਹੈ, ਲੇਕਿਨ ਸਾਡੇ ਹਿੰਦੁਸਤਾਨ ਦੇ ਵਿੱਚ ਦੀਵਾਲੀ ਬੜੇ ਪਰਵ ਦੇ ਨਾਲ ਮਨਾਈ ਜਾਂਦੀ ਹੈ। ਸਾਰਿਆਂ ਨੂੰ ਮੈਂ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਹੁਣ ਪੰਮਾ ਜੀ ਨੂੰ ਬੇਨਤੀ ਕਰਦਾ ਹਾਂ।
ਸਤਿਕਾਰਯੋਗ ਪ੍ਰੈਸ ਵੀਰੋ, ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਕਿ ਮੇਰੇ ਵੀਰ ਪੰਮਾ ਜੀ ਨੇ ਦੱਸਿਆ, ਕੌਸ਼ਲ ਜੀ ਨੇ ਦੱਸਿਆ, ਇਹ ਭਾਗਾਂ ਵਾਲਾ ਦਿਨ ਹੁੰਦਾ ਜਿਹੜੀ ਦੀਵਾਲੀ ਹੈ। ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਪ੍ਰਦੂਸ਼ਣ ਦਾ ਪੂਰਾ ਖਿਆਲ ਰੱਖਿਆ ਜਾਵੇ। ਅਸੀਂ ਹੀ ਸ਼ਹਿਰ 'ਚ ਰਹਿਣਾ ਹੈ, ਜਿਹੜੇ ਬੰਦ ਜਾਣੀ ਕਿ ਇੰਨਾ ਕੁ ਪਤਾ ਲੱਗ ਜਾਵੇ ਵੀ nangal ਸ਼ਹਿਰ ਜਿਹੜਾ ਹੈ ਸੁਥਰਾ ਹੈ। ਬਾਕੀ ਮੇਰੇ ਜਿਹੜੇ ਸਫਾਈ ਸੈਨਿਕ ਹੈ, ਇਹਨਾਂ ਬਾਰੇ ਤੇ ਪੰਮਾ ਜੀ ਨੇ ਦੱਸ ਦਿੱਤਾ ਹੈ। ਸਾਰੇ ਹੀ ਵੀਰਾਂ ਨੂੰ, ਪੂਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।
ਸਰਦਾਰੀ ਲਾਲ ਜੀ ਐਸਡੀਓ ਸਾਹਿਬ, ਅੱਗੇ ਹੋ ਜੀ, ਅੱਗੇ ਦੌਲਤ ਰਾਮ ਜੀ ਬੋਲੋ ਇੱਕ।
ਚਲੋ ਚਲੋ ਜੀ, ਤਾਂ ਬੋਲਣਾ ਤਾਂ ਇਹਨਾਂ ਨੇ, ਬੋਲਣਾ ਤਾਂ ਇਹਨਾਂ ਨੇ ਹੀ ਆ।
ਸਾਰੇ ਹੀ ਇੱਥੇ ਆਏ ਪ੍ਰੈਸ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵਰਕਰ ਜਿਨ੍ਹਾਂ ਨੇ ਸਾਰਾ ਸਾਲ ਪਿੱਛੇ ਕਾਫੀ ਔਖੇ, ਕਿਉਂਕਿ ਸਾਰੇ ਕਹਿੰਦੇ ਸਫਾਈ ਸਫਾਈ, ਇਹ ਜਿਹੜਾ ਸਫਾਈ ਦਾ ਕੰਮ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਆਪਣੇ ਜੀਵਨ ਦੇ ਆਖਰੀ ਆਪਣੇ ਜੀਵਨ ਨੂੰ ਖਤਰੇ 'ਚ ਪਾ ਕੇ ਸਫਾਈ ਕਰਦੇ ਹਨ। ਅੱਜ ਸ਼੍ਰੀ ਸੁਰਿੰਦਰ ਪੰਮਾ ਜੀ ਨੇ, ਪ੍ਰਧਾਨ ਸ਼੍ਰੀ ਗੁਰਦਾਸ ਧਰਮ ਸਭਾ, ਐਮ ਸੀ ਸਾਹਿਬ, ਇਹਨਾਂ ਨੇ ਉਪਰਾਲਾ ਕੀਤਾ ਕਿ ਇਹਨਾਂ ਦੀ ਹੱਲਾਸ਼ੇਰੀ, ਜਿਨ੍ਹਾਂ ਦੇ ਕੰਮ ਨੂੰ ਵਾਹ ਵਾਹ ਕਰ ਦੇਣ ਲਈ, ਹੱਲਾਸ਼ੇਰੀ ਦੇਣ ਲਈ ਉਹਨਾਂ ਦੇ ਅੱਜ ਉਪਰਾਲਾ ਕੀਤਾ ਕਿ ਉਹਨਾਂ ਦਾ, ਉਹ ਸਾਡੇ ਭਰਾ ਹਨ, ਅਸੀਂ ਉਹ ਸਾਡੇ ਨਾਲ ਸਾਡੇ ਨਾਲ ਕੋਈ ਫਰਕ ਨਹੀਂ ਹੈ। ਇਸ ਕਰਕੇ ਉਹਨਾਂ ਨੇ ਆਪਣਾ ਕੰਮ ਬਾਖੂਬੀ ਨਿਭਾਇਆ ਹੈ। ਇਹ ਲਾਈਟਾਂ ਦਾ ਤਿਉਹਾਰ ਹੈ, ਆਓ ਲਾਈਟਾਂ ਕਰਕੇ ਮਨਾਈਏ ਤਾਂ ਕਿ ਬਿਮਾਰੀ ਨਾ ਖੱਟੀਏ, ਪੋਲਿਊਸ਼ਨ ਫਰੀ ਦੀਵਾਲੀ ਮਨਾਈਏ, ਗ੍ਰੀਨ ਦੀਵਾਲੀ ਮਨਾਈਏ। Thank you.
ਧੰਨਵਾਦ। ਧੰਨਵਾਦ।